धुरी के सरकारी अस्पताल में भाजपा नेता रणदीप सिंह दयोल अपनी टीम के साथ पहुंचे। इस समय उन्होंने देखा कि मरीजों को काफी परेशानी का सामना करना पड़ रहा है। अल्ट्रासाउंड मशीन की भारी कमी है। ये हॉस्पिटल परेशानी का केंद्र बन गया है। मरीजों के लिए दावे के मुताबिक काम खोखले हैं। सिर्फ इश्तिहारबाजी पर ही पैसा खर्च किया जा रहा है। अमित गुप्ता, नरेश अत्री की रिपोर्ट।
ਦੇਖੋ, ਅਹ ਜਿਹੜਾ ਇਹ ਧੂਰੀ ਦਾ ਸਿਵਲ ਹਸਪਤਾਲ ਹੈ, ਤਾਂ ਕਰਕੇ ਇਹਦੀ ਵਿਸ਼ੇਸ਼ਤਾ ਹੋ ਜਾਂਦੀ ਹੈ ਕਿਉਂਕਿ ਇਹ ਮੁੱਖ ਮੰਤਰੀ ਸਾਹਿਬ ਦਾ ਆਪਣਾ ਹਲਕਾ ਹੈ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਉਹਨਾਂ ਨੇ ਬੜੇ ਵੱਡੇ ਦਾਅਵੇ ਕੀਤੇ ਸੀ ਕਿ ਜਿਹੜਾ ਸਿਹਤ ਨੂੰ ਰਿਲੇਟਡ ਕੰਮ ਹੈ ਜਾਂ ਸਿਹਤ ਦਾ ਮਾਡਲ ਦਿੱਲੀ ਦਾ ਪੇਸ਼ ਕੀਤਾ ਗਿਆ ਸੀ, ਤਾਂ ਉਹ ਕਹਿੰਦੇ ਸੀ ਵੀ ਅਸੀਂ ਸਿਹਤ ਨੂੰ ਬਹੁਤ ਅੱਛਾ ਕਰ ਦਾਂਗੇ, ਸਿਹਤ ਸਹੂਲਤਾਂ ਨੂੰ ਬੜਾ ਬੜਾਵਾ ਦੇ ਦਾਂਗੇ। ਇਹ ਬਹੁਤ ਸਮੇਂ ਤੋਂ ਪਰ ਕੁਝ ਦਿਖਾਈ ਨਹੀਂ ਦਿੱਤਾ ਇੱਥੇ। ਉਹ ਤੋਂ ਬਾਅਦ ਹੁਣ ਜਨਵਰੀ ਦੇ ਵਿੱਚ ਬੜਾ ਵੱਡਾ ਦਾਅਵਾ ਕੀਤਾ ਗਿਆ ਸੀ ਭਗਵੰਤ ਮਾਨ ਹੋਰਾਂ ਵੱਲੋਂ ਕਿ ਛੱਬੀ ਜਨਵਰੀ ਤੋਂ ਬਾਅਦ ਹਰ ਇੱਕ ਦਵਾਈ, ਹਰ ਇੱਕ ਟੈਸਟ ਹਸਪਤਾਲ ਦੇ ਵਿੱਚ ਹੋਇਆ ਕਰੂਗਾ। ਤੇ ਅੱਜ ਤੇ ਕੱਲ ਅਸੀਂ ਦੇਖਿਆ ਕਿ ਜਿਹੜੇ ਹਸਪਤਾਲ ਦੇ ਵਿੱਚ ਮਰੀਜ਼ ਨੇ, ਇੱਕ ਤਾਂ ਉਹਨਾਂ ਨੂੰ ਦਵਾਈਆਂ ਨਹੀਂ ਮਿਲ ਰਹੀਆਂ, ਜਿਹੜੇ ਡਾਕਟਰ ਨੇ ਉਹ ਦਵਾਈ ਜਿਹੜੀ ਲਿਖਦੇ ਆ ਉਹ ਮਿਲਦੀ ਨਹੀਂ। ਤੇ ਭਗਵੰਤ ਮਾਨ ਨੇ ਕੀ ਕਿਹਾ ਸੀ ਕਿ ਅਗਰ ਦਵਾਈ ਨਹੀਂ ਮਿਲਦੀ ਤਾਂ ਡਾਕਟਰ ਜਾ ਕੇ ਆਪ ਬਾਹਰੋਂ ਦਵਾ ਕੇ ਲੈ ਕੇ ਆਇਆ ਕਰਨਗੇ। ਕੁਛ ਨਹੀਂ ਹੋ ਰਿਹਾ ਉਹਦਾ ਤੁਸੀਂ ਵੀ ਦੇਖਿਆ, ਉਹ ਅਸੀਂ ਵੀ ਦੇਖਿਆ, ਗੱਲਬਾਤ ਵੀ ਕੀਤੀ ਆ ਮਰੀਜ਼ਾਂ ਦੇ ਨਾਲ, ਕੋਈ ਟੈਸਟ ਨਹੀਂ ਹੋ ਰਿਹਾ। ਇੱਕ ਇੱਥੇ ਬੋਰਡ ਲੱਗੇ ਹੁੰਦੇ ਸੀ ਮੇਰੇ ਖਿਆਲ ਹੁਣ ਤਾਂ ਸ਼ਾਇਦ ਦਿਖਾਈ ਨਹੀਂ ਦਿੱਤੇ, ਕਿ ਸ਼ਾਇਦ ਬੈਕ ਸਾਈਡ ਤੇ ਲੱਗੇ ਹੋਏ ਆ ਕਿ ਜੀ ਅਗਰ ਤੁਸੀਂ ਅਲਟਰਾਸਾਊਂਡ ਕਰਾਉਣਾ ਤਾਂ ਸਰਕਾਰ ਵੱਲੋਂ ਕੁਝ ਨਿਸ਼ਚਿਤ ਹੋ ਗਈਆਂ ਲੈਬਾਂ ਬਾਹਰ, ਕਿਉਂਕਿ ਹਸਪਤਾਲ ਦੇ ਵਿੱਚ ਤਾਂ ਹੈ ਨਹੀਂ। ਅਸੀਂ ਵੀ ਮਿੰਨਤਾਂ ਕਰ ਕਰ ਹਟ ਗਏ ਵੀ ਭਗਵੰਤ ਮਾਨ ਸਾਹਿਬ ਤੁਸੀਂ ਮੁੱਖ ਮੰਤਰੀ ਹੋ, ਘੱਟੋ ਘੱਟ ਅਲਟਰਾਸਾਊਂਡ ਮਸ਼ੀਨ ਤਾਂ ਹਸਪਤਾਲ ਦੇ ਵਿੱਚ ਹੋਣੀ ਚਾਹੀਦੀ ਹੈ। ਹਸਪਤਾਲ ਦੇ ਵਿੱਚ ਤਾਂ ਅਲਟਰਾਸਾਊਂਡ ਮਸ਼ੀਨ ਪਹਿਲਾਂ ਪਈ ਸੀ ਪਰ ਉਹਨੂੰ ਕੋਈ ਟੈਸਟ ਕਰਨ ਵਾਸਤੇ ਡਾਕਟਰ ਨਹੀਂ ਹੈ ਤੇ ਕੁਛ ਨਹੀਂ ਹੋਇਆ। ਇੱਕ ਹੋਰਡਿੰਗ ਜ਼ਰੂਰ ਲਾਇਆ ਗਿਆ ਕਿ ਬਾਹਰ ਜਾ ਕੇ ਲੈਬ ਤੋਂ ਤੁਸੀਂ ਕਰਾ ਲਓ ਤੇ ਸਰਕਾਰ ਪੈਸੇ ਦੇਊਗੀ। ਤੇ ਕੱਲ ਉਹਦਾ ਵੀ ਪਤਾ ਲੱਗਿਆ ਜਦੋਂ ਉਹ ਲੈਬ ਵਾਲਿਆਂ ਨਾਲ ਗੱਲ ਕਰੀ, ਮਰੀਜ਼ ਕਹਿੰਦੇ ਵੀ ਸਾ- ਅਸੀਂ ਜਾਂਦੇ ਹਾਂ ਜਦੋਂ ਲੈਬ ਤੇ, ਤਾਂ ਲੈਬ ਵਾਲੇ ਸਾਨੂੰ ਕਹਿੰਦੇ ਵੀ ਸਾਨੂੰ ਚਾਰ ਮਹੀਨੇ ਤੋਂ ਸਰਕਾਰ ਨੇ ਪੈਸੇ ਨਹੀਂ ਦਿੱਤੇ ਜਿਹੜੇ ਅਸੀਂ ਟੈਸਟ ਕਰ ਰਹੇ ਹਾਂ। ਉਹਨਾਂ ਨੇ ਸਾਫ਼ ਕੋਰਾ ਜਵਾਬ ਦੇ ਦਿੱਤਾ ਵੀ ਅਸੀਂ ਕੋਈ ਟੈਸਟ ਨਹੀਂ ਕਰਦੇ। ਇਹ ਮਤਲਬ ਕੀ ਨਿਕਲਦਾ ਹੈ? ਭਗਵੰਤ ਮਾਨ ਦਾ ਖੁਦ ਦਾ ਜ਼ਿਲ੍ਹਾ, ਭਗਵੰਤ ਮਾਨ ਦਾ ਖੁਦ ਦਾ ਹਲਕਾ, ਭਗਵੰਤ ਮਾਨ ਦਾ ਖੁਦ ਦਾ ਹਸਪਤਾਲ ਵੀ ਜੇ ਕਹਿ ਦਈਏ ਤਾਂ ਇੱਥੇ ਹੀ ਲੋਕ ਖੱਜਲ ਖਵਾਰ ਹੋ ਰਹੇ ਆ, ਕੋਈ ਸਿਹਤ ਸਹੂਲਤ ਨਹੀਂ ਮਿਲ ਰਹੀ, ਕੁਛ ਨਹੀਂ ਹੋ ਰਿਹਾ। ਸਿਹਤ ਸਹੂਲਤ ਦੇ ਨਾਮ ਦੇ ਉੱਤੇ ਸਿਰਫ ਆਪਣੀਆਂ ਫੋਟੋਆਂ ਚਿਪਕਾਈਆਂ ਹੋਈਆਂ ਨੇ।
ਮੁਹੱਲਾ ਕਲੀਨਿਕਾਂ ਦੇ ਉੱਤੇ, ਜਿਨ੍ਹਾਂ ਦਾ ਨਾਮ ਅੱਜ ਕੱਲ੍ਹ ਬਦਲ ਕੇ ਆਮ ਆਦਮੀ ਕਲੀਨਿਕ ਰੱਖ ਰੱਖਿਆ ਇਹਨਾਂ ਨੇ। ਉੱਥੇ ਕੀ ਹੁੰਦਾ ਹੈ, ਤੁਸੀਂ ਦਸ ਵੀਹ ਰੁਪਏ ਦੀ ਦਵਾਈ ਜਿਹੜੀ ਮੈਡੀਕਲ ਸ਼ਾਪ ਤੋਂ ਜਾ ਕੇ ਲੈ ਲੈਂਦੇ ਹੋ, ਉਹ ਤੁਹਾਨੂੰ ਦਸ ਵੀਹ ਰੁਪਏ ਦੀ ਦਵਾਈ ਮਿਲ ਜਾਂਦੀ ਹੈ। ਤੇ ਜੇ ਤੁਸੀਂ ਕੋਈ ਟੈਸਟ ਕਰਾਉਣਾ ਹੁੰਦਾ ਹੈ, ਉਹਦੀ ਤਿੰਨ ਤਿੰਨ ਚਾਰ ਚਾਰ ਦਿਨ ਰਿਪੋਰਟ ਨਹੀਂ ਆਉਂਦੀ। ਕਿਹੜੀ ਸਿਹਤ ਸਹੂਲਤ ਹੈ ਇਹ? ਤਾਂ ਇਸੇ ਦਾ ਜਵਾਬ ਲੈਣ ਵਾਸਤੇ ਅੱਜ ਇੱਥੇ ਪਹੁੰਚੇ ਸੀ। ਤੇ ਇਹ ਤੋਂ ਵੀ ਉੱਪਰ ਦੀ ਬੜੀ ਤਰਾਸਦੀ ਹੋਈ ਹੈ ਸੰਗਰੂਰ ਜ਼ਿਲ੍ਹੇ ਦੇ ਨਾਲ ਕਿ ਜਿਹੜੇ ਐਕਸਾਈਜ਼ ਮਿਨਿਸਟਰ ਨੇ, ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਦੇ ਹਲਕੇ ਦੇ ਵਿੱਚ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ ਜ਼ਹਿਰੀਲੀ ਸ਼ਰਾਬ ਪੀ ਕੇ, ਕਿਉਂਕਿ ਖੁਦ ਦਾ ਡਿਪਾਰਟਮੈਂਟ ਹੈ ਜਿਹੜਾ ਸ਼ਰਾਬ ਦਾ ਵਿਤਰਨ ਹੈ ਜਾਂ ਸ਼ਰਾਬ ਦੀ ਜਿਹੜੀ ਸਾਰੀ ਪ੍ਰਣਾਲੀ ਹੈ ਉਹਨੂੰ ਐਕਸਾਈਜ਼ ਡਿਪਾਰਟਮੈਂਟ ਦੇਖਦਾ, ਖੁਦ ਦਾ ਉਹਨਾਂ ਦਾ ਡਿਪਾਰਟਮੈਂਟ ਹੈ, ਖੁਦ ਦਾ ਉਹਨਾਂ ਦਾ ਹਲਕਾ ਹੈ। ਲੋਕਾਂ ਨੇ ਵੱਡੀਆਂ ਅਹ, ਵੱਡੇ ਮਾਰਜਨ ਦੇ ਨਾਲ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਕੇ ਮੰਤਰੀ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਪਰ ਉਹ ਲੋਕ ਜਾਂ ਆਮ ਲੋਕਾਂ ਦੀ ਗੱਲਾਂ ਕਰਨ ਵਾਲੇ ਖਾਸ ਬਣ ਕੇ ਬੈਠੇ ਹੋਏ ਆ। ਉਹਨਾਂ ਨੂੰ ਸਮਾਂ ਨਹੀਂ ਮਿਲਿਆ ਉਹ ਲੋਕਾਂ ਨੂੰ ਮਿਲਣ ਦਾ ਜਿਨ੍ਹਾਂ ਦੇ ਸਤਾਰਾਂ ਅਠਾਰਾਂ ਲੋਕਾਂ ਦੀ ਅਜੇ ਤੱਕ ਮੌਤ ਹੋਈ। ਇਹ ਵੀ ਮੁੱਦਾ ਸੀ ਤੇ ਅਹ, ਖਾਸ ਕਰਕੇ ਹਸਪਤਾਲ ਦਾ।
ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਸਿਰਫ ਇੱਕ ਪੋਸਟਰਾਂ ਦੀ ਸਰਕਾਰ ਆ। ਕੋਈ ਦਸ ਲੱਖ ਦਾ ਕੰਮ ਕਰਕੇ ਕਰੋੜ ਰੁਪਏ ਦੇ ਪੋਸਟਰ ਲਾ ਦਿੰਦੇ ਨੇ ਵੀ ਅਸੀਂ ਆਹ ਕਰਤਾ ਜੀ। ਮਸ਼ਹੂਰੀਆਂ ਹੀ ਸਰਕਾਰ ਆ। ਪਹਿਲਾਂ ਲੋਕਾਂ ਨੂੰ ਹੋਰਾਂ ਸਰ- ਮ- ਸਰਕਾਰਾਂ ਨੂੰ ਕਹਿੰਦੇ ਹੁੰਦੇ ਸੀ ਕਿ ਇਹ ਪੋਸਟਰਾਂ ਨਾਲ ਆਪਦੀ ਮਸ਼ਹੂਰੀ ਕਰਦੇ ਨੇ, ਪਰ ਅੱਜ ਆ ਉਹ ਕੰਮ ਆਪ ਕਰਨ ਲੱਗ ਗਏ ਇਹ। ਤੇ ਜਿਹੜੇ ਆਪਣੇ ਸਿਹਤ ਸਿੱਖਿਆ ਮੰਨ ਲਓ ਸਹੂਲਤਾਂ ਦੇ ਦਾਅਵੇ ਨੇ ਇਹਨਾਂ ਦੇ, ਉਹ ਬਿਲਕੁਲ ਜ਼ੀਰੋ ਨੇ। ਉਹ ਫੇਲ ਹੋਈ ਆ ਸਰਕਾਰ ਤੇ ਉਹੀ ਚੀਜ਼ ਦਾ ਅੱਜ ਦੇਖਣ ਆਏ ਸੀ ਉਰੇ।
ਜੋ ਆ ਬੱਚੇ ਨੇ ਛੋਟੇ ਛੋਟੇ ਗਰੀਬ ਬੰਦੇ, ਬਸ ਇੰਨੀ ਮਿਹਰਬਾਨੀ ਕਰਨਾ।
ਬਸ ਦੋ ਨੰਬਰ ਦੀ ਦਾਰੂ ਪਿੱਛੇ ਹੀ ਬਸ ਹੋਇਆ ਜੀ, ਬਸ ਮਨ ਸਾਫ ਚਾਹੀਦਾ ਬਸ।
ਹੋਰ ਕਿੰਨੇ ਕੁ ਨੇ ਤੁਹਾਡੇ ਇਲਾਕੇ 'ਚ ਉੱਥੇ ਪੀਤੀ ਹੋਈ?
ਅਸੀਂ ਤਾਂ ਕਾਫੀ ਨੇ ਪੀਤੇ, ਕਾਫੀ ਹੋਰਾਂ ਨੇ ਬੰਦੇ ਕਹਿੰਦੇ ਸੁਣਿਆ ਹੀ ਆਪਾਂ ਨੇ ਵੀ ਕਈ ਹਸਪਤਾਲਾਂ 'ਚ ਵੀ ਨਹੀਂ ਹੋਈ।
ਅੱਧੇ ਗੁਜ਼ਰ ਵੀ ਗਏ।
ਕੋਈ ਤੁਹਾਡੇ ਸੰਗਰੂਰ ਅ, ਸੁਨਾਮ ਦੇ ਆਲੇ ਦੁਆਲੇ ਵੀ ਕੋਈ ਇਹ ਜਾਣਕਾਰੀ ਹੋਈ ਹੈ ਡੈਥ?
ਪਤਾ ਨਹੀਂ, ਕਹਿੰਦੇ ਨਹੀਂ ਪਿੰਡਾਂ 'ਚ ਵੀ ਆਲੇ ਦੁਆਲੇ ਹੀ।
ਕੀ ਨਾਮ ਸੀ ਜਿਹਨਾਂ ਦੀ ਡੈਥ ਹੋਈ ਆ?
ਨਾਮ ਨਹੀਂ ਪਤਾ।
ਨਹੀਂ ਜਿਹੜਾ
ਜਿਹਦੀ ਡੈਥ ਹੋਈ ਆ?
ਮੈਂ ਰਵੀ ਸੀਗਾ
ਹੈ ਜੀ, ਭਰਾ ਹੈ ਸਾਡਾ ਜੀ।
ਵੱਡਾ ਭਰਾ ਸੀ, ਰਵੀ ਸੀਗਾ।
ਹਸਪਤਾਲ ਪਹੁੰਚੇ ਹੋ ਧੂਰੀ ਦੇ ਸਰਕਾਰੀ ਹਸਪਤਾਲ, ਕੀ ਕਾਰਨ ਸੀ?
ਕਾਰਨ ਇਹ ਹੈ ਜੀ, ਦੇਖੋ ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਸੀਗੇ ਵੀ ਅਸੀਂ ਧੂਰੀ ਨੂੰ ਇੱਕ ਪ੍ਰਯੋਗਸ਼ਾਲਾ ਦੇ ਤੌਰ ਤੇ ਯੂਜ਼ ਕਰਾਂਗੇ। ਉਹ ਇਸ ਤਰ੍ਹਾਂ ਦੇ ਭੈੜੇ ਭੈੜੇ ਪ੍ਰਯੋਗ ਕਰ ਰਹੇ ਨੇ। ਨਾ ਇੱਥੇ ਕਿਸੇ ਨੂੰ ਟਾਈਮ ਨਾਲ ਦਵਾਈ ਮਿਲਦੀ ਹੈ, ਨਾ ਪੂਰੀਆਂ ਦਵਾਈਆਂ ਮਿਲਦੀਆਂ। ਪਰਚੀਆਂ ਵੀ ਕਟਾਉਣ ਵਾਸਤੇ ਲੋਕ ਲਾਈਨਾਂ 'ਚ ਖੱਜਲ ਖੁਆਰ ਹੋ ਰਹੇ ਨੇ। ਕੰਪਿਊਟਰ ਤੇ ਇਹਨਾਂ ਕੋਲੇ ਬੰਦੇ ਨਹੀਂ ਹੈਗੇ। ਠੀਕ ਹੈ ਜੀ। ਅਲਟਰਾਸਾਊਂਡ ਕਰਾਉਣ ਵਾਸਤੇ ਇਹਨਾਂ ਨੇ ਬਾਹਰ ਲੈਬਾਂ ਮੁਹੱਈਆ ਕਰਾਈਆਂ ਸੀ, ਲੈਬਾਂ ਵਾਲੇ ਜਵਾਬ ਦੇ ਰਹੇ ਨੇ। ਉਹਨਾਂ ਨੂੰ ਚਾਰ ਚਾਰ ਮਹੀਨਿਆਂ ਤੋਂ ਸਰਕਾਰ ਨੇ ਪੇਮੈਂਟਾਂ ਨਹੀਂ ਕਰੀਆਂ। ਭਗਵੰਤ ਮਾਨ ਸਰਕਾਰ ਦੇ ਸਿਰਫ ਖੋਖਲੇ ਦਾਅਵੇ ਨੇ, ਸਿਰਫ ਐਡਵਰਟਾਈਜ਼ਮੈਂਟ ਤੇ ਇਹਨਾਂ ਦਾ ਜ਼ੋਰ ਹੈ। ਉੱਥੇ ਸਿਰਫ ਇਹ ਇਸ਼ਤਿਹਾਰਬਾਜ਼ੀ ਤੇ ਸਿਰਫ ਪੈਸਾ ਖਰਚ ਰਹੇ ਨੇ, ਹੋਰ ਕੁਝ ਨਹੀਂ ਕਰ ਰਹੇ।
ਹਸਪਤਾਲ ਵੱਲੋਂ ਦਾਅਵਾ ਕੀਤਾ ਗਿਆ ਕਿ ਕੱਲ ਅਲਟਰਾਸਾਊਂਡ ਮਸ਼ੀਨ ਨਵੀਂ ਉਰੇ ਆ ਚੁੱਕੀ ਆ।
ਦੇਖੋ, ਹਲੇ ਇਹਨਾਂ ਦੇ ਦਾਅਵੇ ਤੇ ਕਰਨੀ 'ਚ ਬਹੁਤ ਫਰਕ ਹੁੰਦਾ ਜੀ। ਸਰਕਾਰ ਅਨਾਉਂਸਮੈਂਟ ਕਰ ਦਿੰਦੀ ਹੈ, ਗਰਾਊਂਡ ਲੈਵਲ ਤੇ ਇੱਕ ਵੀ ਪਰਸੈਂਟ ਕੰਮ ਨਹੀਂ ਹੁੰਦਾ। ਮਸ਼ੀਨ ਤੁਸੀਂ ਕਹਿ ਰਹੇ ਹੋ ਆ ਗਈ ਹੈ, ਜਦੋਂ ਆਪਰੇਟਰ ਵੀ ਨਹੀਂ ਹੋਣਾ ਮੈਨੂੰ ਲੱਗਦਾ ਇਹਨਾਂ ਕੋਲ। ਜਦੋਂ ਆਪਰੇਸ਼ਨਲ ਹੋਏਗੀ ਮਨੀਸ਼, ਉਦੋਂ ਤੁਸੀਂ ਚੈੱਕ ਕਰ ਲਿਓ।